ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਫਿਰ ਕੁਝ ਚੰਗੀਆਂ ਗੱਲਾਂ ਲੈ ਕੇ ਆਏ ਆ। ਜੇ ਪਸੰਦ ਆਈਆਂ ਜਰੂਰ Like, ਕਮੈਂਟ, ਸ਼ੇਅਰ ਕਰਿਓ ਸੁਣ ਕੇ ਜੀ। ਹੋ ਪੱਟੀ ਵਹਿਮਾਂ ਦੀ ਏ ਮਾਰੀ ਸਾਰੀ ਦੁਨੀਆ ਕੇ ਵੱਜੀ ਛਿੱਕ ਵੀ ਵਿਚਾਰ ਦੀ।
ਹੋ ਦਾਲਾਂ ਨਾਰੀਅਲ ਨਹਿਰਾਂ ਵਿੱਚ ਤਾਰਦੀ, ਗਰੀਬ ਦਾ ਨਾ ਡੰਗ ਸਾਰਦੀ।
ਝਾੜੂ ਚੌਂਕਾਂ ਵਿੱਚ ਜਾ ਕੇ ਹੈ ਖਿਲਾਰਦੀ, ਨਾ ਗੁਰੂ ਘਰੇ ਜਾ ਕੇ ਮਾਰਦੀ।
ਹੋ ਕਹਿੰਦੀ ਕੰਮ ਨੀ ਕਿਸੇ ਦਾ ਇੱਥੇ ਬਣਦਾ, ਜੇ ਬਿੱਲੀ ਕਹਿਰਾ ਰਾਹ ਕੱਟ ਜੇ।
ਉਹ ਫਿਰ ਠੇਕੇ ਅੱਗੇ ਛੱਡ ਦੋ ਜੀ ਬਿੱਲੀਆਂ, ਕੀ
ਪਤਾ ਬੰਦਾ ਜਾਣੋ ਹਟ ਜੇ। ਉਹ ਫਿਰ ਠੇਕੇ ਅੱਗੇ ਛੱਡ ਦੋ ਜੀ ਬਿੱਲੀਆਂ, ਕੀ ਪਤਾ ਬੰਦਾ ਜਾਣੋ ਹਟ ਜੇ। ਹੋ ਜਿੰਦਾ ਆਪਣੀ ਹੀ ਅਕਲਾਂ ਨੂੰ ਲੱਗਿਆ ਤੇ ਰਾਹਾਂ 'ਚ ਖਲਾਉਂਦਾ ਫਿਰਦਾ।
ਉਹ ਕਹਿੰਦਾ ਬੰਨ ਤੇ ਸੰਜੋਗ ਮੈਨੂੰ ਲੱਗਦਾ ਤੇ ਕੁੰਡਲੀ ਵਿਖਾਉਂਦਾ ਫਿਰਦਾ।
ਉਹ ਕਿਹੜਾ ਜੋੜ ਦੂ ਸੰਜੋਗ ਫਿਰ ਬਾਬਾ, ਜੇ ਤੁਰ ਬਾਬਾ ਜੀ ਨੇ ਕੱਟ ਤੇ।
ਉਹ ਫਿਰ ਠੇਕੇ ਅੱਗੇ ਛੱਡ ਦੋ ਜੀ ਬਿੱਲੀਆਂ, ਕੀ ਪਤਾ ਬੰਦਾ
ਜਾਣੋ ਹਟ ਜੇ। ਹੋ ਫਿਰ ਠੇਕੇ ਅੱਗੇ ਛੱਡ ਦੋ ਜੀ ਬਿੱਲੀਆਂ, ਕੀ ਪਤਾ ਬੰਦਾ ਜਾਣੋ ਹਟ ਜੇ। ਹੋ ਗੁੱਸਾ ਕਰਿਓ ਨਾ ਕਰੋ ਪਰ ਗੌਰ ਜੀ, ਜੇ ਮਿਰਚਾਂ ਨਾ ਨਿੰਬੂ ਟੰਗ ਦੇ।
ਉਹ ਰੱਖਦੇ ਨੀ ਡਰ ਕਿਸੇ ਗੱਲ ਦਾ, ਜੋ ਸੁੱਖ ਬਾਬੇ ਤੋਣੇ ਮੰਗਦੇ।
ਉਹ ਕਰ ਲੈਣਗੇ ਕੀ ਇਹ ਲੂਮੀਨਾਟੀ ਜੀ, ਅੱਗੇ ਨਿਤ ਨੇਮੀ ਡਟ ਜੇ।
ਉਹ ਫਿਰ ਠੇਕੇ ਅੱਗੇ ਛੱਡ ਦੋ ਜੀ ਬਿੱਲੀਆਂ, ਕੀ
ਪਤਾ ਬੰਦਾ ਜਾਣੋ ਹਟ ਜੇ। ਉਹ ਫਿਰ ਠੇਕੇ ਅੱਗੇ ਛੱਡ ਦੋ ਜੀ ਬਿੱਲੀਆਂ, ਕੀ ਪਤਾ ਬੰਦਾ ਜਾਣੋ ਹਟ ਜੇ।
ਕੀ ਪਤਾ ਬੰਦਾ
ਜਾਣੋ ਹਟ ਜੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਪਸੰਦ ਆਈ ਜਰੂਰ Like, ਕਮੈਂਟ, ਸ਼ੇਅਰ ਕਰਿਓ।